ਓ ਬਾਈ ਜਵਾਕ ਬੱਚੇ।
ਕੀ ਫਾਇਦਾ, ਕੀ ਫਾਇਦਾ ਫਿਰ? ਓਏ ਓਏ ਓਏ, ਗੱਡੀ ਤੁਰ ਪੈਣੀ ਆ।
ਲਾਓ ਲਾਓ ਗੱਡੀ ਮਗਰ ਲਾਓ ਬਾਈ ਉਹਨਾਂ ਦੇ।
ਤਾਂ ਤਸਵੀਰਾਂ ਤੁਸੀਂ ਇਹ ਦੇਖੀਆਂ ਕਿਸ ਤਰੀਕੇ ਦੇ ਨਾਲ ਮੁੰਡੇ ਜਿਹੜੇ ਨੇ ਬੱਸ ਦੀ ਭੰਨਤੋੜ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜ਼ਬਰਦਸਤ ਹੰਗਾਮਾ ਓਵਰਬ੍ਰਿਜ ਦੇ ਉੱਤੇ ਹੋਇਆ ਹੈ। ਇਹਨਾਂ ਮੁੰਡਿਆਂ ਦੇ ਵੱਲੋਂ ਸਵਾਰੀਆਂ ਨਾਲ ਇਹ ਬੱਸ ਭਰੀ ਹੋਈ ਸੀ, ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਬੱਸ ਦੀ ਭੰਨਤੋੜ ਕੀਤੀ ਜਾਂਦੀ ਹੈ। ਤਾਂ ਸਵਾਰੀਆਂ ਦਾ ਵੀ ਇਹਨਾਂ ਨੇ ਖਿਆਲ ਨਹੀਂ ਕੀਤਾ, ਜਵਾਕ ਵੀ ਇਸ ਬੱਸ ਦੇ ਵਿੱਚ ਸੀਗੇ, ਉਹਨਾਂ ਦਾ ਵੀ ਖਿਆਲ ਨਹੀਂ ਕੀਤਾ, ਲੋਹੇ ਦੀ ਰੋਡ ਲੈ ਕੇ ਇਹ ਭੰਨਤੋੜ ਕਰਦੇ ਨੇ। ਤਾਂ ਪੂਰਾ ਮਾਮਲਾ ਕਿੱਥੋਂ ਦਾ ਹੈ ਇਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਇਹ ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਤੈਸ਼ ਦੇ ਵਿੱਚ ਇਹ ਮੁੰਡੇ ਆਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਸਰਕਾਰੀ ਬੱਸ ਨੂੰ ਘੇਰ ਲਿਆ ਜਾਂਦਾ ਹੈ ਓਵਰਬ੍ਰਿਜ ਦੇ ਉੱਤੇ। ਫਿਰ ਲੋਹੇ ਦੀ ਰੋਡ ਲੈ ਕੇ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਜਿਹੜੀ ਪੂਰੀ ਦੀ ਪੂਰੀ ਬੱਸ ਸੀਗੀ ਉਹ ਭੰਨ ਦਿੱਤੀ, ਬੱਸ ਦੇ ਸ਼ੀਸ਼ੇ ਇਹਨਾਂ ਮੁੰਡਿਆਂ ਦੇ ਵੱਲੋਂ ਤੋੜ ਦਿੱਤੇ ਜਾਂਦੇ ਨੇ। ਤਾਂ ਜ਼ਬਰਦਸਤ ਹੰਗਾਮਾ ਇਹ ਓਵਰਬ੍ਰਿਜ ਦੇ ਉੱਤੇ ਹੋਇਆ ਹੈ। ਤਾਂ ਦੱਸ ਦਈਏ ਕਿ ਧੂਰੀ ਦਾ ਇਹ ਪੂਰਾ ਮਾਮਲਾ ਹੈ। ਧੂਰੀ ਦੇ ਓਵਰਬ੍ਰਿਜ ਦੇ ਉੱਤੇ ਇਹ ਜਾਮ ਲੱਗਿਆ ਹੋਇਆ ਸੀਗਾ। ਜਾਮ ਦੇ ਵਿੱਚ ਇੱਥੇ ਗੱਡੀਆਂ ਕਾਫੀ ਫਸੀਆਂ ਹੋਈਆਂ ਸੀਗੀਆਂ। ਤਾਂ ਦੱਸਿਆ ਜਾ ਰਿਹਾ ਕਿ ਇਹ ਮੁੰਡੇ ਕਾਰ ਦੇ ਵਿੱਚ ਸਵਾਰ ਸੀਗੇ, ਜਿਨ੍ਹਾਂ ਨੇ ਇੱਥੋਂ ਲੰਘਣ ਦੀ ਕੋਸ਼ਿਸ਼ ਕੀਤੀ। ਇਸੇ ਨੂੰ ਲੈ ਕੇ ਬੱਸ ਨਾਲ ਵਿਵਾਦ ਹੋ ਜਾਂਦਾ ਹੈ, ਬੱਸ ਵਾਲੇ ਡਰਾਈਵਰ ਦੇ ਨਾਲ ਵਿਵਾਦ ਹੋ ਜਾਂਦਾ ਹੈ। ਉਸ ਤੋਂ ਬਾਅਦ ਤੈਸ਼ ਦੇ ਵਿੱਚ ਆਏ ਮੁੰਡੇ ਓਵਰਬ੍ਰਿਜ ਦੇ ਉੱਤੇ ਜਾ ਕੇ ਗੱਡੀ ਨੂੰ ਅੱਗਿਓਂ ਘੇਰ ਲੈਂਦੇ ਨੇ। ਤਾਂ ਘੇਰ ਕੇ ਫਿਰ ਹਮਲਾ ਕਰ ਦਿੱਤਾ ਜਾਂਦਾ ਹੈ। ਲੋਹੇ ਦੀ ਰਾੜ ਲੈ ਕੇ ਇਹਨਾਂ ਦੇ ਵੱਲੋਂ ਬੱਸ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਤਾਂ ਬੱਸ ਦੇ ਵਿੱਚ ਸਵਾਰੀਆਂ ਵੀ ਸਵਾਰ ਸੀਗੀਆਂ, ਜਿਹੜੀਆਂ ਸਹਿਮ ਗਈਆਂ, ਡਰ ਗਈਆਂ। ਤਾਂ ਡਰ ਦੇ ਮਾਰੇ ਉਹ ਚੀਕਾਂ ਵੀ ਮਾਰਨ ਲੱਗ ਗਈਆਂ। ਤਾਂ ਡਰਾਈਵਰ ਦੀ ਵੀ ਇਹਨਾਂ ਨੇ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸੇ ਦੌਰਾਨ ਡਰਾਈਵਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਵਿੱਚ ਬੱਚੇ ਨੇ, ਜਵਾਕ ਨੇ, ਬਾਈ ਇਦਾਂ ਨਾ ਕਰੋ, ਪਰ ਤੈਸ਼ ਦੇ ਵਿੱਚ ਆਏ ਇਹ ਮੁੰਡੇ ਕੁਝ ਨਹੀਂ ਦੇਖਦੇ, ਬੱਸ ਨੂੰ ਭੰਨਣਾ ਸ਼ੁਰੂ ਕਰ ਦਿੰਦੇ ਨੇ। ਤਾਂ ਇੱਥੇ ਓਵਰਬ੍ਰਿਜ ਦੇ ਉੱਤੇ ਹਫੜਾ ਦਫੜੀ ਦਾ ਮੱਚ ਜਾਂਦੀ ਹੈ ਜਦੋਂ ਇਹ ਮੁੰਡੇ ਬੱਸ ਦੀ ਘੇਰ ਕੇ ਭੰਨ ਤੋੜ ਕਰਦੇ ਨੇ। ਤਾਂ ਇਹਨਾਂ ਨੇ ਇਹ ਵੀ ਦੱਸਿਆ ਜਾ ਰਿਹਾ ਕਿ ਕੰਡਕਟਰ ਦੀ ਕੁੱਟਮਾਰ ਵੀ ਇਹਨਾਂ ਨੇ ਕੀਤੀ ਹੈ, ਤਾਂ ਡਰਾਈਵਰ ਨੂੰ ਵੀ ਕੁੱਟਣ ਦੀ ਕੋਸ਼ਿਸ਼ ਕੀਤੀ। ਤਾਂ ਉਸ ਦੌਰਾਨ ਡਰਾਈਵਰ ਦੇ ਵੱਲੋਂ ਇਹ ਕਿਹਾ ਜਾਂਦਾ ਰਿਹਾ ਕਿ ਵਿੱਚ ਬੱਚੇ ਨੇ, ਨਾ ਇਸ ਤਰੀਕੇ ਦਾ ਕੀਤਾ ਜਾਵੇ, ਪਰ ਇਹ ਮੁੰਡੇ ਜਿਹੜੇ ਤੈਸ਼ ਦੇ ਵਿੱਚ ਆਏ ਸੀਗੇ ਇਹ ਮੰਨੇ ਨਹੀਂ, ਇਹਨਾਂ ਦੇ ਵੱਲੋਂ ਬੱਸ ਦੀ ਭੰਨ ਤੋੜ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਸਵਾਰੀਆਂ ਵਿੱਚ ਜਿਹੜੀਆਂ ਸੀਗੀਆਂ ਉਹ ਚੀਕਾਂ ਮਾਰਨ ਲੱਗੀਆਂ। ਤਾਂ ਕਿਸੇ ਯਾਤਰੀ ਨੇ, ਜਿਹੜਾ ਬੱਸ ਦੇ ਵਿੱਚ ਕੋਈ ਯਾਤਰੀ ਸਵਾਰ ਸੀਗਾ, ਦੱਸਿਆ ਜਾ ਰਿਹਾ ਕਿ ਉਸਦੇ ਵੱਲੋਂ ਹੀ ਆਪਣੇ ਮੋਬਾਈਲ ਦੇ ਉੱਤੇ ਵੀਡੀਓ ਬਣਾ ਲਈ ਗਈ। ਤਾਂ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ। ਜਿਵੇਂ ਹੀ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਪਹੁੰਚਣ ਤੋਂ ਬਾਅਦ ਜਿਹੜੇ ਦੱਸੇ ਜਾ ਰਹੇ ਨੇ ਪੁਲਿਸ ਅਧਿਕਾਰੀ ਐਸਪੀ ਮਨਦੀਪ ਸਿੰਘ ਨੇ, ਉਹਨਾਂ ਨੇ ਇਹਨਾਂ ਬੰਦਿਆਂ ਨੂੰ ਕਾਬੂ ਕਰ ਲਿਆ। ਤਾਂ 6 ਦੇ ਕਰੀਬ ਇਹ ਬੰਦੇ ਸੀਗੇ, ਮੁੰਡੇ ਸੀਗੇ, ਜਿਹੜੇ ਬੱਸ ਦੀ ਭੰਨਤੋੜ ਕਰ ਰਹੇ ਸੀਗੇ, ਤਾਂ ਉਹਨਾਂ ਨੂੰ ਕਾਬੂ ਵੀ ਕਰ ਲਿਆ ਗਿਆ ਹੈ। ਤਾਂ ਹੁਣ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਵੀ ਕੀਤਾ ਜਾ ਰਿਹਾ ਹੈ। ਤਾਂ ਜਿਹੜਾ ਧੂਰੀ ਦਾ ਕੱਕੜਵਾਲ ਚੌਂਕ ਹੈ, ਉੱਥੇ ਅੱਜ ਦੱਸਿਆ ਜਾ ਰਿਹਾ ਕਿ ਜਾਮ ਕਾਫੀ ਲੱਗਿਆ ਹੋਇਆ ਸੀਗਾ। ਤਾਂ ਪੂਰਾ ਦਿਨ ਇੱਥੇ ਜਾਮ ਸੀਗਾ ਦੱਸਿਆ ਜਾ ਰਿਹਾ। ਤਾਂ ਉਸੇ ਜਾਮ ਦੇ ਵਿੱਚ ਇਹ ਗੱਡੀਆਂ ਸੀਗੀਆਂ, ਬੱਸ ਵੀ ਜਾ ਰਹੀ ਸੀਗੀ ਸਵਾਰੀਆਂ ਨੂੰ ਲੈ ਕੇ, ਤਾਂ ਮਗਰ ਹੀ ਗੱਡੀ ਦੇ ਵਿੱਚ ਮੁੰਡੇ ਵੀ ਸਵਾਰ ਸੀਗੇ। ਤਾਂ ਇੱਥੋਂ ਲੰਘਣ ਦੀ ਕੋਸ਼ਿਸ਼ ਕਰਨ ਦੇ ਦੌਰਾਨ ਹੀ ਕਹਾ ਸੁਣੀ ਹੁੰਦੀ ਹੈ, ਫਿਰ ਵਿਵਾਦ ਭਖ ਜਾਂਦਾ ਹੈ। ਤਾਂ ਗੱਲ ਤੂੰ ਤੂੰ ਮੈਂ ਮੈਂ ਤੋਂ ਇੰਨੀ ਵੱਧ ਜਾਂਦੀ ਹੈ ਕਿ ਇਹ ਮੁੰਡੇ ਅੱਗੇ ਜਾ ਕੇ ਬੱਸ ਨੂੰ ਘੇਰ ਲੈਂਦੇ ਨੇ। ਤਾਂ ਉਸ ਤੋਂ ਬਾਅਦ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਪੂਰੀ ਦੀ ਪੂਰੀ ਬੱਸ ਇਹਨਾਂ ਮੁੰਡਿਆਂ ਦੇ ਵੱਲੋਂ ਭੰਨ ਦਿੱਤੀ ਜਾਂਦੀ ਹੈ। ਤਾਂ ਸਵਾਰੀਆਂ ਵਿਚਾਰੀਆਂ ਜਿਹੜੀਆਂ ਵਿੱਚ ਸੀਗੀਆਂ, ਉਹ ਸਹਿਮ ਉੱਠੀਆਂ, ਡਰ ਗਈਆਂ ਕਿ ਆਖਰ ਇਹ ਬਣ ਕੀ ਗਿਆ। ਤਾਂ ਇਹ ਧੂਰੀ ਦਾ ਇੱਕ ਵਾਰ ਫੇਰ ਦੱਸ ਦਈਏ ਕਿ ਧੂਰੀ ਦਾ ਓਵਰਬ੍ਰਿਜ ਹੈ ਜਿੱਥੇ ਪੂਰਾ ਹੰਗਾਮਾ ਹੋਇਆ ਹੈ। ਅੱਜ ਇਹ ਵੀ ਦੱਸਿਆ ਜਾ ਰਿਹਾ ਕਿ ਜਾਮ ਸੀਗਾ ਇਸ ਓਵਰਬ੍ਰਿਜ ਦੇ ਉੱਤੇ, ਕਾਫੀ ਜਾਮ ਲੱਗਿਆ ਹੋਇਆ ਸੀਗਾ। ਤਾਂ ਲੰਘਣ ਨੂੰ ਲੈ ਕੇ ਹੀ ਇੱਥੇ ਵਿਵਾਦ ਹੋਇਆ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਬੱਸ ਦੇ ਨਾਲ ਹਲਕੀ ਜਿਹੀ ਕਾਰ ਵੀ ਖਹਿ ਗਈ ਸੀ। ਉਸ ਤੋਂ ਬਾਅਦ ਵਿਵਾਦ ਇੰਨਾ ਭਖ ਗਿਆ ਕਿ ਇਹਨਾਂ ਮੁੰਡਿਆਂ ਨੇ ਅੱਗੇ ਜਾ ਕੇ ਬੱਸ ਨੂੰ ਘੇਰ ਲਿਆ। ਤਾਂ ਫਿਰ ਤੈਸ਼ ਦੇ ਵਿੱਚ ਆਏ ਇਹਨਾਂ ਮੁੰਡਿਆਂ ਨੇ ਬੱਸ ਭੰਨਣੀ ਸ਼ੁਰੂ ਕਰ ਦਿੱਤੀ। ਤਾਂ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਪੂਰੀਆਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹਨਾਂ ਮੁੰਡਿਆਂ ਦੇ ਵੱਲੋਂ ਬੱਸ ਨੂੰ ਭੰਨਿਆ ਜਾ ਰਿਹਾ ਹੈ। ਤਾਂ ਜਿਵੇਂ ਪੁਲਿਸ ਨੂੰ ਵੀ ਸੂਚਨਾ ਮਿਲਦੀ ਹੈ ਤਾਂ ਐਸਪੀ ਮਨਦੀਪ ਸਿੰਘ ਦੱਸਿਆ ਜਾ ਰਿਹਾ ਕਿ ਮੌਕੇ ਦੇ ਉੱਤੇ ਪਹੁੰਚੇ ਨੇ। ਤਾਂ ਜਿਹੜੀ ਇਹ ਬੱਸ ਦੀ ਭੰਨਤੋੜ ਜਿਹਨਾਂ ਮੁੰਡਿਆਂ ਨੇ ਕੀਤੀ ਹੈ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਉਹਨਾਂ ਨੂੰ ਇਹ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਬਣਦੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ।